ਮਿਲੀਅਨ, ਬਿਲੀਅਨ ਅਤੇ ਟ੍ਰਿਲੀਅਨ ਬਾਰੇ ਅੱਜ ਸੌਖੀ ਭਾਸ਼ਾ ਦੇ ਵਿੱਚ ਜਾਣਕਾਰੀ ਆਪਾਂ ਲੈਂਦੇ ਹਾਂ। ਇਹ ਹੈ ਇੱਕ ਹਜ਼ਾਰ, ਇਹ ਅਸੀਂ ਸਾਰੇ ਜਾਣਦੇ ਹਾਂ। ਇੱਕ ਹਜ਼ਾਰ ਇਹ ਬਰਾਬਰ ਹੈ ਇੱਕ ਹਜ਼ਾਰ। ਇਸ ਨੂੰ ਆਪਾਂ ਇੱਕ ਹਜ਼ਾਰ ਲਿਖਦੇ ਹਾਂ, ਤਾਂ ਜੇ ਘਾਤ ਅੰਕ ਦੇ ਤਰੀਕੇ 'ਚ ਲਿਖੀਏ ਤਾਂ ਇੱਥੇ ਤਿੰਨ ਜ਼ੀਰੋ ਹਨ, ਦਸ ਦੀ ਸ਼ਕਤੀ ਤਿੰਨ ਬਰਾਬਰ ਹੈ ਇੱਕ ਕੇ ਲਿਖਦੇ ਇਹਨੂੰ ਆਪਾਂ। ਜਿਵੇਂ ਸੋਸ਼ਲ ਮੀਡੀਆ 'ਤੇ ਆਪਾਂ YouTube ਚਲਾਉਂਦੇ ਹਾਂ, ਉਦੋਂ ਇੱਕ ਕੇ ਵਿਊ ਜਾਂ ਇੱਕ ਕੇ ਸਬਸਕ੍ਰਾਈਬਰ ਆਉਂਦੇ ਆ, ਤਾਂ ਉਹਦਾ ਮਤਲਬ ਹੁੰਦਾ ਇੱਕ ਹਜ਼ਾਰ। ਫਿਰ ਹੈ ਇੱਕ ਮਿਲੀਅਨ। ਇੱਕ ਮਿਲੀਅਨ ਬਰਾਬਰ ਹੈ ਇੱਕ ਹਜ਼ਾਰ, ਆਹ ਲਿਖੋ ਇੱਕ ਹਜ਼ਾਰ। ਸੌਖੇ ਤਰੀਕੇ ਦੇ ਨਾਲ ਸਮਝਣ ਦੇ ਲਈ ਇਹਦੇ ਲਈ ਤਿੰਨ ਸਿਫਰਾਂ ਹੋਰ ਪਾਓ। ਹੁਣ ਇਸ ਨੂੰ ਛੇ ਸਿਫਰਾਂ ਹੋ ਗਈਆਂ ਹੈ। ਇਸ ਨੂੰ ਆਪਾਂ ਜੇ ਘਾਤ ਅੰਕ ਦੇ ਦੇ ਹਿਸਾਬ ਨਾਲ, ਪਾਵਰ ਦੇ ਹਿਸਾਬ ਨਾਲ ਲਿਖੀਏ ਤਾਂ ਦਸ ਦੀ ਪਾਵਰ ਹੋ ਗਈ ਛੇ। ਇਸ ਨੂੰ ਆਪਾਂ ਭਾਰਤੀ ਪ੍ਰਣਾਲੀ ਦੇ ਵਿੱਚ ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਸ ਹਜ਼ਾਰ, ਲੱਖ, ਦਸ ਲੱਖ, ਜਾਣੀ ਇੱਕ ਮਿਲੀਅਨ ਬਰਾਬਰ ਦਸ ਲੱਖ। ਅਤੇ ਇਸ ਨੂੰ ਇੱਕ ਮਿਲੀਅਨ ਹੋ ਗਿਆ ਹੈ, ਇਸ ਨੂੰ ਆਪਾਂ ਚਿੰਨ੍ਹਾਤਮਕ ਰੂਪ ਦੇ ਵਿੱਚ ਲਿਖੀਏ ਇੱਕ ਐਮ, ਮਿਲੀਅਨ ਦਾ ਐਮ ਆ ਗਿਆ, ਤਾਂ ਇੱਕ ਮਿਲੀਅਨ ਵਿਊ ਦਸ ਲੱਖ ਦੇ ਬਰਾਬਰ ਹੋ ਗਏ। ਅੱਗੇ ਆਓ, ਇੱਕ ਬਿਲੀਅਨ। ਇੱਕ ਬਿਲੀਅਨ ਬਰਾਬਰ ਹੈ, ਉਹ ਮਿਲੀਅਨ ਸਾਰਾ ਲਿਖੋ, ਇਹ ਛੇ ਸਿਫਰਾਂ ਇੱਕ ਦੇ ਨਾਲ, ਅਤੇ ਉਹ ਜਿਹੜਾ ਸੌਖਾ ਸਿੱਖਣ ਦੇ ਲਈ ਆਪਾਂ ਇਹ ਰੱਖਿਆ ਵੀ ਤਿੰਨ ਸਿਫਰਾਂ ਹੋਰ ਪਾਓ, ਤਾਂ ਇਸ ਨੂੰ ਆਪਾਂ ਲਿਖਾਂਗੇ ਦਸ ਦੀ ਪਾਵਰ ਛੇ। ਪਹਿਲਾਂ ਸੀਗੀਆਂ, ਤਿੰਨ ਹੋਰ ਲਗਾ ਦੀਆਂ, ਨੌ ਪਾਵਰ ਹੋ ਗਈ ਇਹਦੀ। ਤਾਂ ਆਪਾਂ ਭਾਰਤੀ ਪ੍ਰਣਾਲੀ 'ਚ ਦੇਖੀਏ, ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਸ ਹਜ਼ਾਰ, ਲੱਖ, ਦਸ ਲੱਖ, ਕਰੋੜ, ਦਸ ਕਰੋੜ, ਇੱਕ ਅਰਬ ਬਰਾਬਰ ਹੈ ਇੱਕ ਅਰਬ। ਇਹਨੂੰ ਚਿੰਨ੍ਹਾਤਮਕ ਰੂਪ ਦੇ ਵਿੱਚ ਆਪਾਂ ਲਿਖੀਏ ਫਿਰ ਇਸ ਨੂੰ ਇੱਕ ਬਿਲੀਅਨ ਹੋ ਗਿਆ। ਇੱਕ ਅਰਬ ਬਰਾਬਰ ਹੈ ਇੱਕ ਬਿਲੀਅਨ। ਚਿੰਨ੍ਹਾਤਮਕ ਰੂਪ ਦੇ ਵਿੱਚ ਇੱਕ ਹੋ ਗਿਆ ਤੇ ਬਿਲੀਅਨ ਦਾ ਹੋ ਗਿਆ ਚਿੰਨ੍ਹ ਬੀ, ਤਾਂ ਇੱਕ ਬੀ ਹੋ ਗਿਆ। ਜਿਹੜੇ ਇੱਕ ਅਰਬ ਵਿਊ ਹੋਣਗੇ, ਉਸ ਨੂੰ ਆਪਾਂ ਇੱਕ ਬੀ ਲਿਖ ਸਕਦੇ ਹਾਂ। ਅੱਗੇ ਆ ਗਿਆ ਟ੍ਰਿਲੀਅਨ। ਉਹ ਬਿਲੀਅਨ ਤਾਂ ਸਾਰੇ ਹੀ ਲੈਣਾ ਆਪਾਂ, ਜਿੰਨੀਆਂ ਸਿਫਰਾਂ ਇੱਕ ਦੇ ਨਾਲ ਨੌ ਸਿਫਰਾਂ। ਤੇ ਜਿਹੜਾ ਆਪਾਂ ਉਹ ਫਾਰਮੂਲਾ ਰੱਖਿਆ, ਤਿੰਨ ਸਿਫਰਾਂ ਹੋਰ ਅੱਗੇ ਲਾਓ। ਇਹ ਦਸ ਦੀ ਪਾਵਰ ਹੋ ਗਈ ਨੌ ਪਹਿਲਾਂ ਵਾਲੀਆਂ ਤੇ ਤਿੰਨ ਹੋਰ ਲਗਾਤੀਆਂ, ਨੌ ਤੇ ਤਿੰਨ ਬਾਰਾਂ। ਹੁਣ ਆਪਾਂ ਇਹਨੂੰ ਭਾਰਤੀ ਪ੍ਰਣਾਲੀ ਦੇ ਵਿੱਚ ਦੇਖੀਏ। ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਸ ਹਜ਼ਾਰ, ਲੱਖ, ਦਸ ਲੱਖ, ਕਰੋੜ, ਦਸ ਕਰੋੜ, ਅਰਬ, ਦਸ ਅਰਬ, ਖਰਬ, ਦਸ ਖਰਬ। ਯਾਨੀ ਇਹਨੂੰ ਆਪਾਂ ਲਿਖ ਸਕਦੇ ਹਾਂ ਭਾਰਤੀ ਪ੍ਰਣਾਲੀ ਦੇ ਵਿੱਚ ਦਸ ਖਰਬ। ਇਹਨੂੰ ਚਿੰਨ੍ਹਾਤਮਕ ਰੂਪ ਦੇ ਵਿੱਚ ਲਿਖੀਏ, ਇੱਕ ਟ੍ਰਿਲੀਅਨ ਕਿੰਨਾ ਹੋ ਗਿਆ? ਦਸ ਖਰਬ। ਇੱਕ ਤੇ ਟ੍ਰਿਲੀਅਨ ਦਾ ਲਿਖ ਦਿਆਂਗੇ ਆਪਾਂ ਇਹਨੂੰ ਟੀ। ਇਸ ਤਰ੍ਹਾਂ ਇਹ ਜਾਣਕਾਰੀ ਆ ਗਈ ਸਾਡੇ ਕੋਲ, ਇੱਕ ਮਿਲੀਅਨ, ਇੱਕ ਬਿਲੀਅਨ, ਇੱਕ ਟ੍ਰਿਲੀਅਨ। ਇੱਕ ਮਿਲੀਅਨ ਹੋ ਗਿਆ ਦਸ ਲੱਖ, ਇੱਕ ਬਿਲੀਅਨ ਇੱਕ ਅਰਬ ਤੇ ਇੱਕ ਟ੍ਰਿਲੀਅਨ ਦਸ ਖਰਬ। ਇਹ ਇਹਨਾਂ ਦੇ ਚਿੰਨ੍ਹਾਤਮਕ ਰੂਪ ਲਿਖੇ ਗਏ। ਧੰਨਵਾਦ।